ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ, ਤਰੱਕੀ ਦੇਣ। ਤੇ ਮੇਰੀ ਇਹੀ ਅਰਦਾਸ ਹੈ ਵੀ ਜੋ ਵੀ ਭੈਣ ਭਾਈ ਮੇਰੇ ਨਾਲ ਜੁੜੇ ਹੋਏ ਆ, ਉਹ ਸਦਾ ਖੁਸ਼ ਰਹਿਣ, ਤੰਦਰੁਸਤ ਰਹਿਣ, ਮਾਲਕ ਉਹਨਾਂ ਨੂੰ ਕਦੇ ਕਿਸੇ ਚੀਜ਼ ਦੀ ਥੋਟ ਨਾ ਆਉਣ ਦੇਵੇ। ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਤਾਂ ਆਪਦਾ ਹੁੰਦਾ, ਆਪਣਾ ਹੁੰਦਾ, ਉਹ ਤਾਂ ਤੁਹਾਨੂੰ ਰੋਣ ਨਹੀਂ ਦਿੰਦਾ, ਤੇ ਜਿਹੜਾ ਬੇਗਾਨਾ ਹੁੰਦਾ ਉਹ ਤੁਹਾਨੂੰ ਰਵਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡਦਾ। ਕਿਉਂ? ਕਿਉਂਕਿ ਦੇਖੋ ਜੀ, ਇਹ ਦੁਨੀਆ 'ਤੇ ਜਿੰਨਾ ਵੀ ਤੁਸੀਂ ਕਿਸੇ 'ਤੇ ਵਿਸ਼ਵਾਸ ਕਰੋਗੇ, ਉਨੀ ਤੁਸੀਂ ਦਰਦ ਝੱਲੋਗੇ। ਇੱਥੇ ਆਪਣਾ ਤਾਂ ਮੇਰੇ ਹਿਸਾਬ ਨਾਲ ਕੋਈ ਹੈ ਨਹੀਂ, ਜਿੱਥੋਂ ਤੱਕ ਮੈਂ ਜੱਜਮੈਂਟ ਕੀਤੀ ਹੈ, ਇੱਥੇ ਆਪਣਾ ਕੋਈ ਵੀ ਨਹੀਂ। ਇੱਕ ਤੁਸੀਂ ਨਾ ਗੱਲ ਪਰਤਿਆ ਲਿਓ ਮੇਰੀ, ਪਰਤਿਆ ਲਿਓ, ਪਰਤਿਆ ਕੇ ਦੇਖ ਲਿਓ। ਤੁਸੀਂ ਜਿਸ ਬੰਦੇ ਦਾ ਦਿਲੋਂ ਕਰੋਗੇ, ਦਿਲੋਂ ਰਿਸਪੈਕਟ ਕਰੋਗੇ, ਦਿਲੋਂ ਉਹਦੀ ਹੈਲਪ ਕਰੋਗੇ, ਉਹਨੂੰ ਕਿਸੇ ਮੁਸੀਬਤ 'ਚ ਆਉਣ ਨਹੀਂ ਦਿਓਗੇ, ਆਪ ਮੂਹਰੇ ਖੜ੍ਹ ਜਾਓਗੇ, ਉਹਦੇ ਲਈ ਸਭ ਕੁਝ ਕਰੋਗੇ, ਹੈ ਨਾ, ਉਹ ਬੰਦਾ ਤੁਹਾਨੂੰ ਸਮਝੂਗਾ ਨਹੀਂ, ਕਦੇ ਵੀ ਨਹੀਂ ਸਮਝੂਗਾ। ਸਮਾਂ ਤੁਹਾਨੂੰ ਹੀ ਬਲੇਮ ਕਰੂਗਾ ਵੀ ਤੁਹਾਨੂੰ ਅਕਲ ਨਹੀਂ ਜਾਂ ਤੂੰ ਮੇਰੇ ਲਈ ਕੀ ਕੀਤਾ। ਹਾਲਾਂਕਿ ਤੁਹਾਡਾ ਰੱਬ ਜਾਣਦਾ ਹੁੰਦਾ ਵੀ ਤੁਸੀਂ ਕਿਸੇ ਦੀ ਦਿਲੋਂ ਹੈਲਪ ਕੀਤੀ ਹੁੰਦੀ ਆ, ਸਾਰਾ ਜ਼ੋਰ ਲਾਇਆ ਹੁੰਦਾ, ਅਤੇ ਬਾਅਦ 'ਚ ਤੁਹਾਨੂੰ ਉਹ ਇਨਸਾਨ ਕਹਿ ਦਿੰਦਾ ਵੀ ਤੂੰ ਮੇਰੇ ਲਈ ਕੀ ਕੀਤਾ। ਇਹ ਘਟੀਆ ਇਨਸਾਨ ਦੀਆਂ ਨਿਸ਼ਾਨੀਆਂ ਹੁੰਦੀਆਂ ਵੀ ਉਹ ਉਲਟਾ ਤੁਹਾਡੇ 'ਤੇ ਹੈਵੀ ਹੁੰਦਾ, ਮੈਂ ਕੀਤਾ, ਮੈਂ ਬਹੁਤ ਕੀਤਾ। ਜੇ ਤੁਸੀਂ ਲੱਖ ਦੀ ਮਦਦ ਕੀਤੀ ਹੈ ਤਾਂ ਤੁਹਾਨੂੰ ਦਸ ਰੁਪਈਆਂ ਦਾ ਵੀ ਮਿਹਣਾ ਦੇਊਗਾ। ਮੈਂ ਤੇਰੇ ਲਈ ਦਸ ਰੁਪਈਆਂ ਦੀ ਚਾਹ ਨਹੀਂ ਦਿੱਤੀ, ਮੈਂ ਤੈਨੂੰ ਸਬਜ਼ੀ ਨਹੀਂ ਦਵਾਈ, ਕੁਛ ਵੀ ਲਾ ਲਓ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਉਹ ਤੁਹਾਨੂੰ ਥੋੜ੍ਹੇ ਥੋੜ੍ਹੇ ਪੈਸਿਆਂ ਦਾ ਵੀ ਮਿਹਣਾ ਦੇਊਗਾ ਅਤੇ ਤੁਹਾਡੇ ਲੱਖਾਂ ਦੇ ਕੀਤੇ ਫਾਇਦੇ ਅਗਲਾ ਭੁੱਲ ਜੂਗਾ। ਫਿਰ ਫਿਰ ਤੁਸੀਂ ਰੋਂਦੇ ਹੋ, ਫਿਰ ਤੁਹਾਨੂੰ ਰੋਣ ਆਉਂਦਾ ਵੀ ਮੈਂ ਇਸ ਇਨਸਾਨ ਲਈ ਦਿਲੋਂ ਮਦਦ ਕੀਤੀ, ਦਿਲੋਂ ਹੈਲਪ ਕੀਤੀ, ਯਾਰ ਮੈਂ ਸੋਚਿਆ ਵੀ ਯਾਰ ਮੈਂ ਇਹਦਾ ਇੱਕ ਸੱਚਾ ਦੋਸਤ ਹਾਂ ਜਾਂ ਫਰੈਂਡ ਹਾਂ ਜਾਂ ਕੋਈ ਵੀ ਰਿਸ਼ਤਾ ਤੁਹਾਡਾ, ਵੀ ਮੈਂ ਇਹਨੂੰ ਬਿਪਤਾ 'ਚ ਨਹੀਂ ਪੈਣ ਦਿੰਦਾ। ਤੁਸੀਂ ਹਰ ਇੱਕ ਬਿਪਤਾ 'ਚ ਉਹਦੇ ਨਾਲ ਖੜ੍ਹੇ ਹੋ, ਉਹਤੇ ਕੋਈ ਵੀ ਬਿਪਤਾ ਪਈ ਆ ਤੁਸੀਂ ਨਾਲ ਖੜ੍ਹੇ ਹੋ। ਤੁਸੀਂ ਕੋਸ਼ਿਸ਼ ਕੀਤੀ ਹੈ ਵੀ ਯਾਰ ਇਹ 'ਤੇ ਬੋਝ ਨਾ ਪਵੇ, ਤੁਸੀਂ ਉਹਨੂੰ ਕੱਢਣ ਦੇ ਲਈ ਆਪ ਬਹੁਤ ਸ਼ੌਂਕ ਮਾਰੇ ਹੋਣਗੇ, ਬਹੁਤ ਆਪ ਸਮਝੌਤੇ ਕੀਤੇ ਹੋਣਗੇ, ਅਤੇ ਐਂਡ 'ਤੇ ਉਹੀ ਇਨਸਾਨ ਤੁਹਾਨੂੰ ਕਹਿ ਦਿੰਦਾ ਵੀ ਤੁਸੀਂ ਕੀ ਕੀਤਾ ਮੇਰੇ ਲਈ, ਕੌਣ ਹੋ ਤੁਸੀਂ ਮੈਨੂੰ ਰੋਕਣ ਵਾਲੇ। ਜਿੰਨੀ ਤੁਸੀਂ ਕਿਸੇ ਦੀ ਪਿਆਰ ਰਿਸਪੈਕਟ ਕਰੋਗੇ, ਓਨਾ ਉਹ ਬੰਦਾ ਤੁਹਾਡੇ ਸਿਰ ਚੜੂਗਾ। ਜਿੰਨਾ ਤੁਸੀਂ ਕਿਸੇ ਨੂੰ ਥੱਲੇ ਲਾ ਕੇ ਰੱਖੋਗੇ, ਉਨਾ ਹੀ ਉਹ ਬੰਦਾ ਸੈੱਟ ਰਹਿੰਦਾ। ਆਪਾਂ ਸੁਧਰਨ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਉਹਦੇ ਵਰਗਾ ਨਾ ਬਣੀਏ, ਚਲੋ ਤਾਂ ਜੈਸਾ ਹੈ ਵੀ ਹੈ ਹੈ ਨਾ, ਆਪਾਂ ਨਾ ਉਹਦੇ ਵਰਗੇ ਬਣੀਏ, ਪਰ ਆਪਾਂ ਨੂੰ ਬਣਨ ਲਈ ਉਹ ਬੰਦਾ ਮਜਬੂਰ ਕਰ ਦਿੰਦਾ। ਜਦੋਂ ਆਪਾਂ ਬਹਿ ਕੇ ਸੋਚਦੇ ਹਾਂ ਨਾ ਵੀ ਯਾਰ ਆਪਾਂ ਕੀ ਕੁਛ ਨਹੀਂ ਕੀਤਾ, ਹੈ ਨਾ, ਅਤੇ ਐਂਡ 'ਤੇ ਆ ਕੇ ਆਪਣੀ ਜਿਹੜੀ ਝੋਲੀ ਆ ਉਹ ਖਾਲੀ ਹੈ, ਆਪਣੇ ਪੱਲੇ ਪਿਆ ਕੀ ਹੈ, ਕੀ ਕੀਤਾ ਤੂੰ ਮੇਰੇ ਲਈ, ਕੀ ਕਰਤਾ ਤਾਂ ਦੁਨੀਆ ਹੀ ਕਰ ਦਿੰਦੀ ਹੈ।
ਦੁੱਖ ਆਉਂਦਾ। ਘਟੀਆ ਬੰਦੇ ਦੀ ਨਿਸ਼ਾਨੀ, ਉਹ ਆਪਦੀ ਕਦੇ ਗਲਤੀ ਨਹੀਂ ਮੰਨੂਗਾ, ਉਹ ਗਲਤੀਆਂ ਕਰਕੇ ਗਲਤੀਆਂ 'ਤੇ ਪਰਦਾ ਪਾਊਗਾ। ਇਹ ਘਟੀਆ ਲੋਕਾਂ ਦੀ ਨਿਸ਼ਾਨੀ ਹੁੰਦੀ ਹੈ। ਜਿਹੜਾ ਤਾਂ ਹੁੰਦਾ ਅਸਲੀ, ਉਹ ਤਾਂ ਇਹ ਕੰਮ ਹੀ ਨਹੀਂ ਕਰਦਾ, ਕਿਉਂਕਿ ਉਹਨੂੰ ਗਿਆਨ ਹੁੰਦਾ ਇਹਨਾਂ ਚੀਜ਼ਾਂ ਦਾ। ਜਿਹੜਾ ਹੁੰਦਾ ਜਮਾ ਦੋ ਟਕੇ ਦਾ ਬੰਦਾ, ਜਮਾ ਘਟੀਆ, ਉਹ ਆਪਦੀਆਂ ਗਲਤੀਆਂ ਲੁਕਾਉਣ ਦੇ ਲਈ ਸੋਨੂੰ ਹੀ ਮਾੜਾ ਕਹੀ ਜਾਊਗਾ, ਸੋਨੂੰ ਹੀ ਕਹੀ ਜਾਊਗਾ ਵੀ ਤੁਸੀਂ ਐਂ ਕੀਤਾ, ਤੁਸੀਂ ਐਂ ਕੀਤਾ। ਜਾਣੀ ਕਿ ਘਟੀਆ ਬੰਦਾ ਤੁਹਾਨੂੰ ਗੱਲਾਂ 'ਚ ਨਹੀਂ ਆਉਣ ਦਿੰਦਾ। ਇੰਨਾ ਕੁ ਉਹ ਗਿਰ ਜਾਂਦਾ ਆਪਦੇ ਆਪ 'ਚ ਵੀ ਉਹ ਤੁਹਾਨੂੰ ਗੱਲ 'ਚ ਆਉਣ ਨਹੀਂ ਦੇਊਗਾ। ਹਾਲਾਂਕਿ ਉਹਨੇ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਹੁੰਦੀਆਂ, ਫਿਰ ਵੀ ਉਹ ਤੁਹਾਡੇ 'ਤੇ ਹੈਵੀ ਰਹੂਗਾ। ਆਪਣੇ ਹੀ ਰਵਾਉਂਦੇ ਆ, ਅਤੇ ਜਿਹੜੇ ਆਪਦੇ ਹੁੰਦੇ ਆ ਨਾ, ਉਹ ਆਪਾਂ ਨੂੰ ਨਾ ਤਾਂ ਰੋਣ ਦਿੰਦੇ ਆ, ਨਾ ਆਪਾਂ ਨੂੰ ਬਿਪਤਾ 'ਚ ਪਾਉਂਦੇ ਆ। ਉਹ ਆਪਣੀ ਆਪਣੀ ਖੁਸ਼ੀ 'ਚ ਖੁਸ਼ੀ ਰੱਖਦੇ ਆ। ਜੇ ਆਪਾਂ ਕਹੀਏ ਵੀ ਮੈਨੂੰ ਇਹ ਚੀਜ਼ 'ਚ ਖੁਸ਼ੀ ਹੈ, ਤਾਂ ਉਹ ਕਹਿੰਦੇ ਵੀ ਓਕੇ, ਮੈਂ ਖੁਸ਼ ਹਾਂ, ਤੈਨੂੰ ਇਹ ਚੀਜ਼ 'ਚ ਖੁਸ਼ੀ ਹੈ, ਮੈਂ ਤੇਰੇ ਨਾਲ ਹਾਂ। ਅਤੇ ਜਿਹੜੇ ਹੁੰਦੇ ਆ ਘਟੀਆ ਬੰਦੇ, ਉਹ ਉਸ ਚੀਜ਼ ਨੂੰ ਲੁਕਾਉਣ ਲਈ ਅਠਾਰਾਂ ਸੌ ਗੱਲਾਂ ਆਪਾਂ ਨੂੰ ਸੁਣਾ ਦਿੰਦੇ ਆ। ਸਭ ਤੋਂ ਚੰਗਾ ਕੀ ਹੈ, ਜੋ ਮੈਂ ਜ਼ਿੰਦਗੀ 'ਚ ਸਿੱਖ ਰਹੀ ਹਾਂ, ਤੂੰ ਵੀ ਸਿੱਖ ਲਓ। ਸਭ ਤੋਂ ਬੈਸਟ ਕੀ ਹੈ ਵੀ ਪਹਿਲੀ ਗੱਲ ਤਾਂ ਤੁਸੀਂ ਕਿਸੇ ਦੀ ਬਿਨਾਂ ਮਤਲਬ ਮਦਦ ਨਾ ਕਰੋ। ਜਦੋਂ ਅਗਲਾ ਤੁਹਾਥੋਂ ਮੰਗ ਮੰਗ ਮਦਦ ਮੰਗੂਗਾ ਨਾ, ਉਦੋਂ ਅਗਲੇ ਨੂੰ ਪੁੱਛੋ ਵੀ ਹਾਂ ਬਈ, ਤੈਨੂੰ ਮੇਰੀ ਮਦਦ ਚਾਹੀਦੀ ਆ। ਕਮ ਸੇ ਕਮ ਆਪਾਂ ਬੰਦੇ ਨੂੰ ਕਹਿ ਸਕਦੇ ਹਾਂ ਵੀ ਤੂੰ ਮੰਗੀ ਸੀ ਮੈਥੋਂ ਮਦਦ, ਮੈਂ ਤੈਨੂੰ ਦਿੱਤੀ ਆ। ਜੇ ਦੇ ਜੇ ਤੁਸੀਂ ਬਿਨ ਮੰਗੀ ਮਦਦ ਕਰਦੇ ਹੋ, ਬਿਨ ਮਤਲਬਾ ਮਦਦ ਕਰਦੇ ਹੋ, ਬਿਨਾਂ ਸੋਚੇ ਸਮਝੇ ਕਰਦੇ ਹੋ, ਅਗਲੇ ਦੇ ਹਰ ਕੰਮ 'ਚ ਸਾਥ ਦਿੰਦੇ ਹੋ, ਤਾਂ ਉਹ ਬੰਦਾ ਤੁਹਾਡੀ ਕਦੇ ਕਦਰ ਨਹੀਂ ਕਰੂਗਾ। ਮੈਂ ਲਿਖ ਕੇ ਦਿੰਨੀ ਹਾਂ ਪੂਰੇ ਸਟਾਮ 'ਤੇ, ਜੇ ਤੁਹਾਡੀ ਕੋਈ ਕਦਰ ਕਰ ਜੇ। ਜਿੰਨਾ ਚਿਰ ਤੁਹਾਥੋਂ ਕੋਈ ਹੈਲਪ ਨਹੀਂ ਮੰਗਦਾ, ਕਿਸੇ ਦੀ ਹੈਲਪ ਨਾ ਕਰੋ। ਅੱਜ ਕੱਲ੍ਹ ਇਹ ਵੀ ਸਿਆਪਾ ਪਿਆ ਪਿਆ ਕਰ ਕਰਾ ਕੇ ਵੀ ਜਦੋਂ ਆਪਣੇ ਬੰਦਾ ਆਪਾਂ ਨੂੰ ਦੋ ਟਕੇ ਦਾ ਕੋਈ ਗੱਲ ਕਹੇ ਜੇ ਹੈ ਨਾ, ਫਿਰ ਬਹੁਤ ਔਖਾ ਹੁੰਦਾ, ਹਰਖ ਚੜ੍ਹਦਾ ਉਦੋਂ ਵੀ ਯਾਰ ਮੈਂ ਇਹਦੇ ਲਈ ਸੱਚੇ ਦਿਲੋਂ ਹੈਲਪ ਕੀਤੀ ਅਤੇ ਇਹਨੇ ਮੈਨੂੰ ਸਮਝਿਆ ਹੀ ਕੁਛ ਨਹੀਂ। ਦੁਨੀਆ ਐਸੀ ਹੋ ਚੱਲੀ ਆ, ਹੈ ਨਾ। ਪਹਿਲਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਇਨਸਾਨੀਅਤ ਲੋਕਾਂ 'ਚ ਹੈਗੀ ਆ, ਪਤਾ ਨਹੀਂ ਆਪ ਨੂੰ ਐਂ ਲੱਗਦਾ ਵੀ ਲੋਕਾਂ 'ਚ ਇਨਸਾਨੀਅਤ ਹੈਗੀ ਆ, ਪਰ ਨਹੀਂ ਵੀਰੇ, ਮੇਰੇ ਤਾਂ ਸਾਰੇ ਭੁਲੇਖੇ ਨਿਕਲ ਗਏ, ਤੁਹਾਡੇ ਵੀ ਨਿਕਲ ਜਾਣੇ ਆ। ਲੋਕਾਂ ਦੇ ਵਿੱਚ ਇਨਸਾਨੀਅਤ ਖਤਮ ਹੋ ਚੁੱਕੀ ਆ, ਆਪਣਾਪਣ ਖਤਮ ਹੋ ਚੁੱਕਿਆ। ਜਿਹਨੂੰ ਵੀ ਸੁ ਸੁਧਾਰਨ ਦੀ ਕੋਸ਼ਿਸ਼ ਕਰਦੇ ਆ ਵੀ ਨਹੀਂ, ਮੈਂ ਤੇਰੇ ਲਈ ਖੜ੍ਹਾ ਯਾਰ, ਮੈਂ ਤੇਰੇ ਲਈ ਆਹ ਕੀਤਾ, ਮੈਂ ਤੈਨੂੰ ਇਸ ਬਿਪਤਾ 'ਚੋਂ ਕੱਢਿਆ, ਤੂੰ ਮੇਰੇ ਨਾਲ ਐਂ ਕਿਉਂ ਕਰ ਰਿਹਾ, ਤਾਂ ਅਗਲਾ ਤੁਹਾਨੂੰ ਐਸਾ ਥੱਲੇ ਸੁੱਟੂਗਾ ਕਿ ਤੁਸੀਂ ਨਜ਼ਰਾਂ 'ਚੋਂ ਆਪਦੀਆਂ 'ਚੋਂ ਹੀ ਗਿਰ ਜਾਓਗੇ। ਇੱਥੇ ਦੇਖ ਵੀਰੇ, ਮੈਂ ਤਾਂ ਸੱਚੀਆਂ ਜਿਹੀਆਂ ਗੱਲਾਂ ਕਹੂੰਗੀ, ਇੱਥੇ ਰਿਸ਼ਤੇ ਨਾਤੇ ਸਭ ਖਤਮ ਹੋ ਗਏ। ਪੈਸੇ ਵਾਲੇ ਦੀ ਤੂਤੀ ਬੋਲਦੀ ਹੈ, ਜਿਹਦੇ ਕੋਲੇ ਪੈਸਾ ਹੈ, ਅਤੇ ਹੈਲਪ ਤੁਹਾਡੀ ਕੋਈ ਨਹੀਂ ਕਰਦਾ।
ਇੱਕ ਗੱਲ ਮੈਨੂੰ ਅੱਜ ਪਤਾ ਲੱਗੀ ਹੈ ਵੀ ਬਗਾਨੇ ਬਗਾਨੇ ਹੁੰਦੇ ਆ। ਸੌ ਚੋਂ ਇੱਕ ਐਸਾ ਬੰਦਾ ਹੁੰਦਾ ਜਿਹੜਾ ਤੁਹਾਡਾ ਆਪਣਾ ਬਣ ਜਾਂਦਾ, ਪਰ ਬਗਾਨੇ ਬਗਾਨੇ ਹੀ ਰਹਿੰਦੇ ਆ, ਕਦੇ ਤੁਹਾਡੇ ਬਣਦੇ ਨਹੀਂ, ਜਿੰਨਾ ਮਰਜ਼ੀ ਕਿਸੇ ਲਈ ਕਰੀ ਜਾਇਓ। ਜੋ ਕਰ ਕਰ ਕਈਆਂ ਨੇ ਤਾਂ ਕਰਕੇ ਦੇਖ ਲਿਆ ਹੋਣਾ, ਕਈ ਕਈ ਕੋਸ਼ਿਸ਼ ਕਰ ਰਹੇ ਹੋਣੇ ਆ ਵੀ ਅਸੀਂ ਤਾਂ ਬਦਲ ਦਿਆਂਗੇ, ਦੁਨੀਆ ਇੱਦਾਂ ਨਹੀਂ ਹੋ ਸਕਦਾ, ਪਰ ਨਹੀਂ ਵੀਰੇ, ਇੱਥੇ ਕੋਈ ਨਹੀਂ ਕਿਸੇ ਦਾ। ਇਹ ਹਕੀਕਤ ਹੈ, ਸੱਚਾਈ ਹੈ, ਇੱਥੇ ਕੋਈ ਨਹੀਂ ਕਿਸੇ ਦਾ। ਤੁਸੀਂ ਆਪਦੀਆਂ ਮੁਸੀਬਤਾਂ ਚੋਂ ਆਪ ਨਿਕਲਣਾ ਹੁੰਦਾ। ਤੁਹਾਡੀ ਹੈਲਪ ਕੋਈ ਨਹੀਂ ਕਰਦਾ, ਤੁਸੀਂ ਆਪਦੀ ਹੈਲਪ ਆਪ ਕਰਨੀ ਹੁੰਦੀ ਹੈ। ਜਦੋਂ ਤੁਸੀਂ ਇਹ ਤਿੰਨ ਕੁ ਗੱਲਾਂ ਸਿੱਖ ਗਏ ਨਾ, ਫਿਰ ਕੋਈ ਦੁਨੀਆ ਦਾ ਬੰਦਾ ਜੰਮਿਆ ਨਹੀਂ ਜਿਹੜਾ ਤੁਹਾਨੂੰ ਹਰਾ ਜੂਗਾ। ਹਾਰਨਗੇ ਕਿਹੜੇ? ਜਿਹੜੇ ਧਿਜਣਗੇ। ਜਿਹੜਾ ਹੁਣ ਯੁੱਗ ਚੱਲ ਰਿਹਾ ਨਾ, ਉਹਦੇ ਵਿੱਚ ਕਿਹੜਾ ਬੰਦਾ ਹਾਰ ਮੰਨੂ? ਜਿਹੜਾ ਧਿਜ ਗਿਆ, ਵਿਸ਼ਵਾਸ ਕਰ ਗਿਆ। ਹਾਰਦਾ ਕਿਹੜਾ ਨਹੀਂ? ਜਿਹੜੇ ਨੇ ਠੈਂਗਾ ਦਿਖਾਇਆ, ਧਿਜਿਆ ਨਾ ਕਿਸੇ ਤੇ, ਬਿਨਾਂ ਮਤਲਬ ਹੈਲਪ ਨਹੀਂ ਕਰੀ, ਹੈਲਪ ਕੀਤੀ ਤਾਂ ਅਗਲੇ ਦੀ ਠੋਕ ਕੇ ਕੀਤੀ ਵੀ ਹਾਂ ਤੈਨੂੰ ਲੋੜ ਹੈ, ਹਾਂ ਮੈਂ ਤੇਰੀ ਫਿਰ ਇੰਨੀ ਮਦਦ ਕਰਦਾ, ਉਹ ਬੰਦਾ ਕਾਮਯਾਬ ਰਹੂਗਾ। ਉਹ ਬੰਦਾ ਫੇਲ ਹੈ, ਮੈਥੋਂ ਲਿਖਾ ਕੇ ਲੈ ਲਿਓ। ਜਿਹੜਾ ਬਿਨਾਂ ਕਹੇ ਹੈਲਪ ਕਰੀ ਜਾਂਦਾ, ਬਿਨਾਂ ਕਹੇ ਅਗਲੇ ਦੇ ਕੰਮ ਸਵਾਰੀ ਜਾਂਦਾ, ਉੱਥੇ ਤੁਸੀਂ ਜ਼ੀਰੋ ਬਣੋਗੇ, ਜ਼ੀਰੋ। ਤੁਹਾਨੂੰ ਅਗਲਾ ਜ਼ੀਰੋ ਦਾ ਦਰਜਾ ਦੇਊਗਾ। ਕਈਆਂ ਨੂੰ ਮਿਲ ਚੁੱਕਿਆ, ਕਈਆਂ ਨੂੰ ਮਿਲ ਜਾਣਗੇ। ਅਗਲੇ ਦਾ ਜਵਾਬ ਪਤਾ ਕਿਹੜਾ ਆਊਗਾ? ਜਦੋਂ ਤੁਹਾਡਾ ਕਾਲਜਾ ਮੱਚੂਗਾ, ਤੁਸੀਂ ਸੜੋਗੇ ਵਿੱਚੋਂ ਵਿੱਚ, ਅਗਲੇ ਨੂੰ ਪਤਾ ਤੁਹਾਨੂੰ ਕੀ ਕਿਹਾ? ਨਾ ਕਰਦਾ, ਮੈਂ ਕਿਹੜਾ ਤੈਨੂੰ ਕਿਹਾ ਸੀ? ਕਿਉਂ? ਕਿਉਂਕਿ ਅਗਲੇ ਨੇ ਸੋਥੋਂ ਕੰਮ ਲੈ ਲਏ, ਅਗਲੇ ਨੇ ਆਪਦੇ ਜਿਹੜੀਆਂ ਬਿਪਤਾ ਪਈਆਂ ਸੀ ਉਹਨਾਂ ਚੋਂ ਨਿਕਲ ਗਿਆ, ਹੁਣ ਸੋਥੋਂ ਟਿੰਡੀਆਂ ਲੈਣੀਆਂ ਅਗਲੇ ਨੇ। ਸੋ ਮੇਰੀ ਗੱਲ ਬੁਰੀ ਜ਼ਰੂਰ ਲੱਗੂਗੀ, ਕਈਆਂ ਨੂੰ ਲੱਗੂ ਇਹ ਗੱਲ ਬੁਰੀ ਵੀ ਬਿਨਾਂ ਪੈਸੇ ਤੁਹਾਡਾ ਕੋਈ ਨਹੀਂ ਆਪਦਾ। ਮੈਂ ਕਹਿੰਦੀ ਅੱਜ ਕੱਲ੍ਹ ਸੌ ਚੋਂ ਰਿਸ਼ਤੇ ਵੀਹ ਰਹਿ ਚੁੱਕੇ ਆ ਜਿਹੜੇ ਦਿਲੋਂ ਨਿਭਾਉਂਦੇ ਆ ਜਾਂ ਇਨਸਾਨੀਅਤ ਨੂੰ ਪਿਆਰ ਕਰਦੇ ਆ। ਅੱਸੀ ਪਰਸੈਂਟ ਰਿਸ਼ਤੇ ਫੇਕ ਹੈ, ਚਾਹੇ ਉਹ ਬਲੱਡ ਦੇ ਆ ਅਤੇ ਚਾਹੇ ਉਹ ਬੇਗਾਨੇ ਆ, ਚਾਹੇ ਉਹ ਪਤੀ ਪਤਨੀ ਦੇ ਆ, ਚਾਹੇ ਉਹ ਮਾਂ ਪੁੱਤ ਦੇ ਆ, ਚਾਹੇ ਮਾਂ ਧੀ ਦੇ, ਚਾਹੇ ਭੈਣ ਭਰਾਵਾਂ ਦੇ, ਜਿਸ ਮਰਜ਼ੀ ਦੇ ਲਾ ਲਓ ਜੀ। ਅੱਸੀ ਪਰਸੈਂਟ ਲੋਕ ਮਤਲਬੀ ਹੋ ਚੁੱਕੇ ਆ। ਵੀਹ ਪਰਸੈਂਟ ਲੋਕ ਐਸੇ ਹੈ ਜੋ ਦਿਲੋਂ ਰਿਸ਼ਤਾ ਨਿਭਾਉਂਦੇ ਆ, ਜੋ ਦਿਲੋਂ ਕਰਦੇ ਆ, ਪਰ ਅੱਸੀ ਪਰਸੈਂਟ ਮਤਲਬੀ ਹੋ ਚੁੱਕੇ ਆ। ਜਿਹਨੂੰ ਮੇਰੀ ਗੱਲ ਦਾ ਬੁਰਾ ਲੱਗਦਾ ਲੱਗੀ ਜਾਵੇ, ਪਰ ਮੈਂ ਇਹ ਚੀਜ਼ਾਂ ਦੇਖ ਰਹੀ ਹਾਂ, ਦੇਖ ਚੁੱਕੀ ਹਾਂ। ਇਕੱਲੀ ਮੇਰੇ ਨਾਲ ਨਹੀਂ, ਮੈਂ ਬਹੁਤੀਆਂ ਨਾਲ ਦੇਖ ਰਹੀ ਹਾਂ। ਜਦੋਂ ਤੁਹਾਡੇ ਤੱਕ ਮਤਲਬ ਨਿਕਲ ਗਿਆ, ਤੁਹਾਨੂੰ ਕੋਈ ਨਹੀਂ ਜਾਣਦਾ। ਭੁਲੇਖੇ 'ਚ ਨਾ ਰਹੋ ਵੀ ਤੁਹਾਨੂੰ ਅਗਲਾ ਜਾਣਦਾ, ਤੁਹਾਨੂੰ ਕੋਈ ਨਹੀਂ ਜਾਣਦਾ। ਜਦੋਂ ਤੁਹਾਡੇ ਤੱਕ ਮਤਲਬ ਨਿਕਲ ਗਿਆ, ਉਹੀ ਬੰਦਾ ਤੁਹਾਡੇ ਮੂਹਰੇ ਸਿੰਗ ਕੱਢ ਕੇ ਨਾ ਤੁਹਾਨੂੰ ਅਕਲ ਦੇਊਗਾ ਵੀ ਤੈਨੂੰ ਅਕਲ ਨਹੀਂ, ਮੈਨੂੰ ਅਕਲ ਹੈ, ਜਿਹਦੀ ਤੁਸੀਂ ਹੈਲਪ ਕੀਤੀ ਹੋਣੀ ਹੈ। ਫਿਰ ਬਹਿ ਕੇ ਰੋਵੋਗੇ, ਕਿਉਂਕਿ ਰੋਣ ਤੋਂ ਬਿਨਾਂ ਆਪਣੇ ਪੱਲੇ ਫਿਰ ਕੁਛ ਰਹਿੰਦਾ ਹੀ ਨਹੀਂ ਨਾ, ਕਿਉਂਕਿ ਆਪਾਂ ਸਭ ਕੁਛ ਹਾਰ ਜਾਂਦੇ ਹਾਂ। ਆਪਾਂ ਬਹੁਤ ਕੁਛ ਅਗਲੇ ਦੀ ਹੈਲਪ ਕਰਕੇ ਲੁਟਾ ਚੁੱਕੇ ਹੁੰਦੇ ਹਾਂ ਅਤੇ ਪਰ ਐਂਡ 'ਤੇ ਅਗਲਾ ਤੁਹਾਡੀ ਲੱਸੀ ਕਰਕੇ ਤੁਰ ਜਾਂਦਾ, ਤੈਨੂੰ ਕੀ ਅਕਲ ਆ। ਪਰ ਜੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਸਮਾਂ ਰਹਿੰਦੇ ਸੁਧਰ ਜਾਓ। ਅਗਰ ਆਪਣੀ ਜ਼ਿੰਦਗੀ ਸਹੀ ਢੰਗ ਨਾਲ ਜਿਉਣੀ ਹੈ ਨਾ, ਸਮਾਂ ਰਹਿੰਦੇ ਸੁਧਰ ਜਾਓ। ਛੱਡ ਦਿਓ ਤੁਸੀਂ ਲੋਕਾਂ 'ਤੇ ਦਇਆ ਤਰਸ ਕਰਨੀ, ਲੋਕ ਹੁਣ ਦਇਆ ਤਰਸ ਦੇ ਲਾਇਕ ਨਹੀਂ ਰਹੇ, ਸਿੱਧੀ ਕਹਿਣੀ ਆ ਤੁਹਾਨੂੰ। ਫਿਰ ਆਪ ਨੂੰ ਬਾਹਲਾ ਦੁੱਖ ਆਉਂਦਾ।
ਵੀ ਯਾਰ ਮੈਂ ਇਸ ਇਨਸਾਨ ਲਈ ਕੀ ਨਹੀਂ ਕੀਤਾ ਤੇ ਇਹਨੇ ਮੈਨੂੰ ਇੱਕ ਗੱਲ 'ਚ ਹੀ ਮੁਕਾਤਾ, ਦੋ ਟਕੇ ਦਾ ਹੀ ਬਣਾਤਾ। ਤੁਹਾਡੀ ਕੋਈ ਮਦਦ ਨਹੀਂ ਕਰਦਾ, ਬਿਨਾਂ ਪਰਮਾਤਮਾ ਤੋਂ ਤੁਹਾਡੀ ਕੋਈ ਹੈਲਪ ਕਰ ਹੀ ਨਹੀਂ ਸਕਦਾ, ਮੈਂ ਲਿਖ ਕੇ ਦੇ ਦੂੰਗੀ। ਕੋਈ ਨਹੀਂ ਖੜਦਾ ਤੁਹਾਡੇ ਨਾਲ। ਹਸਪਤਾਲ 'ਚ ਹੁਣ ਕੋਈ ਬੰਦਾ ਬਿਮਾਰ ਹੋ ਜੇ ਨਾ, ਕੋਈ ਪਤਾ ਲੈਣ ਨਹੀਂ ਜਾਂਦਾ ਅਗਲਾ। ਜੇ ਪਤਾ ਲੱਗ ਜੇ, ਪਤਾ ਲੈਣ ਨਹੀਂ ਜਾਂਦਾ ਅਗਲਾ, ਕਹਿ ਦਿੰਦਾ ਕਿਤੇ ਰਹਿਣ ਨੂੰ ਨਾ ਕਹਿ ਦੇ ਵੀ ਦੋ ਦਿਨ ਸਾਡੇ ਕਟਾ ਦੇ। ਇਹ ਇਹ ਹਕੀਕਤ ਹੈ, ਮੈਂ ਝੱਲੀਆਂ ਹੋਈਆਂ ਤੇ ਤੁਹਾਡੇ ਨਾਲ ਹੋ ਰਹੀਆਂ। ਤੁਸੀਂ ਬਿਮਾਰ ਹੋ, ਤੁਹਾਨੂੰ ਕੋਈ ਪਤਾ ਲੈਣ ਡਰਦਾ ਆਉਂਦਾ ਨਹੀਂ। ਮੇਰੀ ਢੂਹੀ ਦੁਖਦੀ ਹੈ, ਮੇਰੀ ਲੱਤ ਦੁਖਦੀ ਹੈ, ਮੈਥੋਂ ਆਇਆ ਨਹੀਂ ਗਿਆ, ਮੈਂ ਕੀ ਕਰਾਂ, ਮੈਂ ਵੋ ਕਰਾਂ, ਜੋ ਕਰਾਂ। ਕਾਰਨ ਕੀ ਹੁੰਦਾ? ਜਾਂ ਤਾਂ ਤੁਸੀਂ ਪੈਸੇ ਮੰਗੋਗੇ ਜਾਂ ਤੁਸੀਂ ਕਹੋਗੇ ਵੀ ਦੋ ਦਿਨ ਮੇਰੇ ਨਾਲ ਹਸਪਤਾਲ 'ਚ ਰਹਿ। ਫਿਰ ਕੀ ਕਰਾਉਣਾ ਤੁਸੀਂ ਐਸੇ ਫੇਕ ਰਿਸ਼ਤਿਆਂ ਤੋਂ? ਐਦੂੰ ਤਾਂ ਫਿਰ ਜਿਹੜਾ ਅਗਲੇ ਨੂੰ ਤੁਸੀਂ ਖਵਾਉਣੇ ਪਿਆਉਣੇ, ਦੋ ਰੁਪਈਏ ਜੋੜ ਕੇ ਕੋਈ ਦਿਹਾੜੀਏ ਰੱਖ ਲਿਆ ਕਰੋ ਹਸਪਤਾਲ 'ਚ। ਕਿਹੜੇ ਬੰਦੇ ਨੂੰ ਨਹੀਂ ਅੱਜ ਕੱਲ੍ਹ ਰੋਜ਼ਗਾਰ ਦੀ ਲੋੜ? ਵੀ ਲੈ ਭਾਈ ਆਹ ਫੜ ਤਿੰਨ ਸੌ ਰੁਪਈਆ ਦਿਨ ਦਾ, ਮੇਰੀ ਸੇਵਾ ਕਰ, ਚਾਹ ਪਾਣੀ ਪਿਆ ਮੈਨੂੰ, ਮੇਰੀ ਦਵਾਈ ਫੜ ਕੇ ਲਿਆ। ਕਰੋ ਨਾ ਕਿਸੇ ਦੀ ਹੈਲਪ ਵੀਰੇ, ਜੇ ਜ਼ਿੰਦਗੀ ਸੌਖੀ ਜਿਉਣੀ ਹੈ। ਹੈਲਪ ਕਰੋਗੇ ਤਾਂ ਇਕੱਲੇ ਬਹਿ ਕੇ ਰੋਵੋਗੇ, ਕਿਸੇ ਨੇ ਤੁਹਾਡੀ ਵੀ ਮਦਦ ਨਹੀਂ ਕਰਨੀ ਗੀ। ਇਹ ਮੈਂ ਝੱਲ ਚੁੱਕੀ ਹਾਂ, ਝੱਲੀ ਜਾਂਦੀ ਹਾਂ, ਕੋਈ ਨਹੀਂ ਕਿਸੇ ਦਾ ਇੱਥੇ। ਐਡੀ ਕੁੱਤੀ ਦੁਨੀਆ ਹੋ ਚੁੱਕੀ ਹੈ, ਜਿੰਨਾ ਮਰਜ਼ੀ ਤੁਸੀਂ ਕਿਸੇ ਨਾਲ ਜਿਰਿਆ ਕਰੀਏ, ਉਹ ਬੰਦਾ ਆਪਦੀ ਗਲਤੀ ਨਹੀਂ ਮੰਨੂਗਾ। ਐਡੀ ਕਮੀਨੀ ਦੁਨੀਆ ਹੋ ਚੁੱਕੀ ਆ, ਸੌ ਗੱਪ ਮਾਰ ਕੇ ਹਜੇ ਹੋਰ ਗੱਪ ਮਾਰਨ ਨੂੰ ਤਿਆਰ ਹੋ ਜਾਂਦਾ। ਸੋ ਐਸੇ ਕਮੀਨੇ ਲੋਕਾਂ ਤੋਂ ਬਚ ਕੇ ਰਹੋ। ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਬਹੁਤ ਬਹੁਤ ਤੰਦਰੁਸਤੀ ਦੇਣ ਤੇ ਤੁਹਾਨੂੰ ਕਦੇ ਵੀ ਕਿਸੇ ਤੱਕ ਲੋੜ ਨਾ ਪਵੇ।